ਪੰਜਾਬੀ ਸਿੰਗਰ Diljit Dosanjh, ਜੋ ਕਿ ਪੰਜਾਬ ਦੇ ਨਾਲ-ਨਾਲ ਇੰਡੀਆ ਤੇ ਵਿਦੇਸ਼ਾਂ ਵਿੱਚ ਵੀ ਛਾਇਆ ਪਿਆ ਹੈ। ਜਿਹੜੀਆਂ ਫੇਮਸ ਸਟੇਜਾਂ ਤੇ ਕਿਸੇ ਪੰਜਾਬੀ ਸਿੰਗਰ ਦਾ ਸ਼ੋਅ ਨਹੀਂ ਸੀ ਲੱਗਿਆ, ਉੱਥੇ Diljit Dosanjh ਦੇ ਸ਼ੋਅ ਹਾਊਸਫੁੱਲ ਜਾ ਰਹੇ ਹਨ ਤੇ ਦਿਲਜੀਤ ਉੱਥੇ ਪੰਜਾਬ, ਪੰਜਾਬੀ ਤੇ ਪੱਗ ਨੂੰ ਪ੍ਰਮੋਟ ਕਰ ਰਿਹਾ ਹੈ। Diljit Dosanjh ਦੀ ਚੜ੍ਹਾਈ ਦੇਖ ਕੇ ਉਸ ਉੱਪਰ ਇਲਜ਼ਾਮ ਵੀ ਲੱਗ ਰਹੇ ਹਨ ਕਿ ਇਹ ਕਿਸੇ Illuminati group ਨਾਲ ਜੁੜਿਆ ਹੋਇਆ ਹੈ, ਇਸ ਨੇ ਆਪਣੇ ਆਪ ਨੂੰ ਉਹਨਾਂ ਨੂੰ ਵੇਚ ਦਿੱਤਾ ਹੈ ਤੇ ਉਹਨਾਂ ਦੇ ਕਹੇ ਤੇ ਹੀ ਇਹ ਸਾਰਾ ਕੁਝ ਕਰ ਰਿਹਾ ਹੈ। ਇਹਨਾਂ ਸਭ ਗੱਲਾਂ ਤੋਂ ਬਾਅਦ ਯੂ ਐਸ ਏ ਵਿੱਚ ਬੁੱਢਾ ਦਲ ਯੂ ਐਸ ਏ ਦੇ ਜਥੇਦਾਰ ਜਸਵਿੰਦਰ ਸਿੰਘ Diljit Dosanjh ਨੂੰ ਮਿਲਣ ਪਹੁੰਚੇ, ਜਿੱਥੇ ਦਿਲਜੀਤ ਨੇ ਬੜੇ ਸਤਿਕਾਰ ਨਾਲ ਹੱਥ ਜੋੜ ਕੇ ਝੁੱਕ ਕੇ ਫਤਿਹ ਬੁਲਾਈ। ਦਿਲਜੀਤ ਨੂੰ ਮਿਲਣ ਤੋਂ ਬਾਅਦ ਜਥੇਦਾਰ ਜਸਵਿੰਦਰ ਸਿੰਘ ਕੀ ਬੋਲੇ, ਦੇਖੋ ਅੱਗੇ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਹੋਈ ਤੇ ਸਰਦਾਰ ਦਲਜੀਤ ਸਿੰਘ ਨੂੰ ਮਿਲ ਕੇ, ਤੇ ਜੋ ਸਾਡੇ ਦਸਤਾਰ ਨੂੰ ਪ੍ਰਮੋਟ ਕਰ ਰਹੇ ਨੇ ਤੇ ਪੰਜਾਬੀਆਂ ਨੂੰ, ਤੇ ਬਾਕੀ ਹੋਰ ਵੱਧ ਖੁਸ਼ੀ ਕਿ ਸਾਡੇ ਨਿਹੰਗ ਸਿੰਘਾਂ ਤੇ ਰਗੜੇ ਵੀ ਲਾਉਂਦੇ ਨੇ ਤੇ ਨਿਹੰਗ ਸਿੰਘਾਂ ਦੇ ਰਗੜਿਆਂ ਨੂੰ ਵੀ ਪ੍ਰਮੋਟ ਕਰ ਰਹੇ ਨੇ। ਤੇ ਵਾਹਿਗੁਰੂ ਨੇ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਤੇ ਬੁਲੰਦੀਆਂ ਤੇ ਲੈ ਕੇ ਜਾਵੇ, ਤੇ ਵਾਹਿਗੁਰੂ ਸਾਰੇ ਸਿੱਖ ਕੌਮ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ।